ਜੱਟਾਂ ਦੀ ਪਹਿਲੀ ਪਸੰਦ ਦੇਵਾਂਗਾ ਵੀ ਬਲੈਰੋ 2,25,000 ਦੇ ਵਿੱਚ।
2 ਲੱਖ।
ਸਹੀ ਗੱਲ ਆ ਬਾਈ?
ਜਮਾ ਸਹੀ ਗੱਲ ਆ।
ਮਜ਼ਾਕ ਤਾਂ ਨਹੀਂ ਕਰੀ ਜਾਂਦੇ?
ਮਜ਼ਾਕ ਕਾਹਦਾ ਬਈ।
12 ਮਾਡਲ, ਪਾਸਿੰਗ ਹਲੇ ਕੰਪਨੀ ਵਾਲੀ ਪਹਿਲਾਂ ਹੀ ਪਈ ਆ 27 ਤੱਕ।
ਸਹੀ ਤੱਕ।
80,000 ਦੀ ਗੱਡੀ, ਪੰਜਾਬ ਨੰਬਰ।
ਹਾਂਜੀ।
13 ਮਾਡਲ ਆ ਇਹ। ਗੱਡੀ ਕਿੰਨੇ ਦੀ ਮਿਲੂ ਇਹ?
1,80,000 ਰੁਪਏ ਦੇ ਦਾਂਗੇ।
1,80,000 ਦੀ?
ਹਾਂ।
13 ਮਾਡਲ ਬਾਈ?
ਹਾਂਜੀ।
ਮਜ਼ਾਕ ਤਾਂ ਨਹੀਂ ਕਰੀ ਜਾਂਦੇ?
ਮਜ਼ਾਕ ਕਾਹਦਾ ਬਈ। ਇਹ 2011 ਮਾਡਲ ਆ।
ਠੀਕ ਹੈ।
ਐਨਓਸੀ ਇਹਦੀ ਵੀ ਹੈਗੀ ਆ।
ਓਕੇ।
ਹਾਂ, ਹਲੇ ਇਹਦੀ ਪਾਸਿੰਗ ਵੀ ਪਈ ਆ ਮਾੜੀ ਮੋਟੀ।
ਠੀਕ ਹੈ।
ਤੇ ਇਹ ਆਪਾਂ ਦੇ ਦਾਂਗੇ 1,20,000 ਰੁਪਏ ਚ ਹੀ ਦੇ ਦਾਂਗੇ।
1,20,000 ਦੀ?
ਹਾਂਜੀ, ਹਾਂਜੀ।
ਇਹਦੇ ਕਾਗਜ਼ ਪੱਤਰ ਪੂਰੇ ਨੇ?
ਸਾਰੇ ਕਾਗਜ਼ ਪੱਤਰ ਪੂਰੇ, ਐਨਓਸੀ ਇਹਦੀ ਵੀ ਆਈ ਵੀ ਆ।
ਇੰਜਨ ਗੇਅਰ ਦੀ ਤਸੱਲੀ?
ਇੰਜਨ ਗੇਅਰ ਦੀ ਫੁੱਲ ਗਾਰੰਟੀ, ਇੰਜਨ ਦੀ, ਗੇਅਰ ਦੀ, ਕਾਗਜ਼ਾਂ ਦੀ, ਨੌਨ ਐਕਸੀਡੈਂਟ ਦੀ।
ਪੱਕੀ ਗਾਰੰਟੀ ਆ?
ਪੱਕੀ ਗਾਰੰਟੀ ਆ। ਕਿਸੇ ਨੂੰ ਲੈ ਕੇ ਆਉਣਾ ਨਾਲ ਲਿਆਓ, ਨਹੀਂ ਲੈ ਕੇ ਆਉਣਾ ਅੱਖਾਂ ਬੰਦ ਕਰਕੇ ਆ ਜਾਓ।
ਬਾਈ ਦੀ ਇੱਕ ਖਾਸੀਅਤ ਆ ਬਾਈ, ਬਾਈ ਹੈਗਾ ਖੁਦ ਮਕੈਨਿਕ ਬਾਈ, ਠੀਕ ਹੈ। ਗੱਡੀ ਬਾਅਦ ਚ ਆਉਂਦੀ ਆ ਬਾਈ, ਪਹਿਲਾਂ ਉਹਦੀ ਪੂਰੀ ਤਸੱਲੀ ਕਰਾ ਕੇ ਬਾਈ ਫੇਰ ਕਾਊਂਟਰ ਤੇ ਲਾਉਣਾ ਨਾ ਬਾਈ।
ਹਾਂਜੀ, ਹਾਂਜੀ।
ਲੈ ਮਿੱਤਰੋ, 11 ਮਾਡਲ।
ਹਾਂਜੀ, ਇਹਦੀ ਪਾਸਿੰਗ ਆਪਾਂ ਕਰਵਾ ਦਾਂਗੇ ਯਾਰ, ਇਹ ਮਹੀਨੇ ਕੁ ਦੀ ਰਹਿ ਗਈ ਪਾਸਿੰਗ ਇਹਦੀ।
ਅੱਛਾ, ਹੋਰ ਹੋ ਜੂ।
ਇਹ ਆਪਾਂ 31 ਤੱਕ ਕਰਵਾ ਕੇ ਦੇ ਦਾਂਗੇ ਅਗਲੇ ਨੂੰ ਗੱਲ ਮੁਕਾ।
PB 31 ਤੇ 31 ਤੱਕ ਪਾਸਿੰਗ ਤੁਹਾਨੂੰ ਕਰਾ ਕੇ ਮਿਲ ਜੂਗੀ। 11 ਮਾਡਲ ਆ।
ਬੀਮਾ ਨਾਲ ਦਾ ਕਰਾ ਦਾਂਗੇ।
ਬੀਮਾ ਫ੍ਰੀ।
ਹਾਂ।
ਕਿੰਨੇ ਦੀ?
ਇਹ ਦੇ ਦਾਂਗੇ 1,30,000, ਛੱਡ ਦਾਂਗੇ ਯਾਰ ਬਾਈ।
1,30,000 ਦੀ।
ਹਾਂ।
8 ਮਾਡਲ, 28 ਤੱਕ ਪਾਸ, ਵਰਨਾ।
ਹਾਂਜੀ। ਹਾਂਜੀ।
ਪੰਜਾਬ ਨੰਬਰ ਦੀ ਕਿੰਨੇ ਦੀ ਫਿਰ?
1,30,000 ਰੁਪਏ ਦੇ ਦਾਂਗੇ।
ਵਿਕੀ ਨਾ।
ਹੁਣ ਕੱਲ ਬੰਦਾ ਤਰਨਤਾਰਨ ਤੋਂ ਤੁਰਿਆ ਸੀ, ਜਿਹੜੀ ਉਹ i20 ਦੀ ਵੀਡੀਓ ਪਾਈ ਸੀ ਆਪਾਂ।
ਹਾਂਜੀ।
ਉਹ i20 ਆਉਂਦਿਆਂ ਨੂੰ ਸੇਲ ਹੋ ਗਈ, ਮੁੜ ਕੇ ਉਹ ਕਹਿੰਦਾ ਤੁਸੀਂ ਸਾਨੂੰ ਦੱਸਿਆ ਨਹੀਂ।
ਬਾਈ, ਇੱਕ ਵਾਰ ਫੋਨ ਕਰਕੇ ਆਇਆ ਕਰੋ। ਇਹ ਤਾਂ 6700 ਨੰਬਰ ਆ, ਨਵੇਂ ਟਾਇਰ ਨੇ।
ਲੋਨ ਵੀ ਕਰਾ ਦਾਂਗੇ ਤੇ।
ਕਿੰਨਾ ਹੋ ਜੂ ਲੋਨ?
ਲੋਨ ਇਹਦੇ ਹੋ ਜੂ 3 ਲੱਖ ਵਾਂਗੂ ਹੋ ਜੂ ਲੋਨ।
3 ਲੱਖ ਦਾ ਲੋਨ ਜੂ, 35,000 ਰੁਪਏ ਲੈ ਕੇ ਆ ਗੱਡੀ ਲੈ ਜਾਓ। ਜੱਟਾਂ ਦੀ ਪਹਿਲੀ ਪਸੰਦ ਦੇਵਾਂਗਾ ਵੀ ਬਲੈਰੋ 2,25,000 ਦੇ ਵਿੱਚ।
2 ਲੱਖ।
ਸਹੀ ਗੱਲ ਆ ਬਾਈ?
ਜਮਾ ਸਹੀ ਗੱਲ ਆ।
ਮਜ਼ਾਕ ਤਾਂ ਨਹੀਂ ਕਰੀ ਜਾਂਦੇ?
ਮਜ਼ਾਕ ਕਾਹਦਾ ਬਈ।
ਲੈ ਮਿੱਤਰੋ, 2,25,000 ਦੇ ਵਿੱਚ ਬਲੈਰੋ।
ਹਾਂਜੀ।
ਤੇ ਮਿੱਤਰੋ, ਖੜੇ ਆ ਆਪਾਂ ਭੰਗੂ ਮੋਟਰ ਗੈਰੇਜ ਤੇ ਬਰਨਾਲੇ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਹੋ ਬਾਈ? ਬਾਈ ਆਪਣੇ ਨਾਲ ਨੇ। ਬਾਈ, ਸਤਿ ਸ੍ਰੀ ਅਕਾਲ ਜੀ ਪਹਿਲਾਂ। ਠੀਕ ਹੋ ਬਾਈ? ਅੱਛਾ, ਇਹ ਦੱਸੋ ਆਪਣੀ ਲੋਕੇਸ਼ਨ ਕਿੱਥੇ ਆ, ਇਸ ਟਾਈਮ ਖੜੇ ਆਪਾਂ?
ਆਪਾਂ ਵੀਰੇ ਸੱਜੇ ਹੱਥ ਆਪਣੇ ਟੀ ਪੁਆਇੰਟ ਆ, ਖੱਬੇ ਹੱਥ IT ਚੌਂਕ ਆ।
ਹਾਂ। ਠੀਕ ਹੈ।
ਇਹ IT ਚੌਂਕ ਤੋਂ ਜਿਹੜੀ ਧਨੌਲੇ ਨੂੰ ਸੜਕ ਜਾਂਦੀ ਆ, ਉਹਦੇ ਤੇ ਆ।
ਠੀਕ ਹੈ। ਲੈ ਮਿੱਤਰੋ, ਫਰਮਾਹੀ ਵਾਲੀ ਚੁੰਗੀ ਦੇ ਕੋਲ ਭੰਗੂ ਮੋਟਰ ਗੈਰੇਜ ਆ, ਬਰਨਾਲੇ ਇਸ ਟਾਈਮ ਖੜੇ ਆਪਾਂ। ਤੇ ਬਈ ਐਂ ਦੱਸੋ ਵੀ ਗੱਡੀਆਂ ਇੰਜਨ ਗੇਅਰ ਦੀਆਂ ਕਿਵੇਂ ਨੇ ਆਪਣੀਆਂ?
ਆਪਣੀ ਚਾਰ ਚੀਜ਼ਾਂ ਦੀ ਫੁੱਲ ਜ਼ਿੰਮੇਵਾਰੀ ਹੋਊ ਜਿਹੜੀ ਗੱਡੀ ਦੀ ਮੇਨ ਹੁੰਦੀ ਆ।
ਉਧਰ ਸਾਹਮਣੇ ਮੂੰਹ ਦਿਖਾ ਕੇ ਗੱਲ ਕਰੀਏ ਆਪਾਂ।
ਹਾਂ, ਇੰਜਨ ਦੀ, ਗੇਅਰ ਦੀ, ਕਾਗਜ਼ਾਂ ਦੀ, ਨੌਨ ਐਕਸੀਡੈਂਟ ਦੀ।
ਹਾਂ। ਪੱਕੀ ਗਾਰੰਟੀ ਆ?
ਪੱਕੀ ਗਾਰੰਟੀ ਆ। ਕਿਸੇ ਨੂੰ ਲੈ ਕੇ ਆਉਣਾ ਨਾਲ ਲਿਆਓ, ਨਹੀਂ ਲੈ ਕੇ ਆਉਣਾ ਅੱਖਾਂ ਬੰਦ ਕਰਕੇ ਆ ਜਾਓ।
ਹਾਂ। ਬਾਈ ਦੀ ਇੱਕ ਖਾਸੀਅਤ ਆ ਬਾਈ, ਬਾਈ ਹੈਗਾ ਖੁਦ ਮਕੈਨਿਕ ਬਾਈ, ਠੀਕ ਹੈ। ਗੱਡੀ ਬਾਅਦ ਚ ਆਉਂਦੀ ਆ ਬਾਈ, ਪਹਿਲਾਂ ਉਹਦੀ ਪੂਰੀ ਤਸੱਲੀ ਕਰਾ ਕੇ ਬਾਈ ਫੇਰ ਕਾਊਂਟਰ ਤੇ ਲਾਉਣਾ ਨਾ ਬਾਈ।
ਹਾਂਜੀ, ਹਾਂਜੀ।
ਜੇ ਕੋਈ ਗੱਲਬਾਤ ਹੁੰਦੀ ਆ ਬਾਈ ਮੌਕੇ ਤੇ ਬਾਈ ਤਸੱਲੀ ਕਰ ਦਿੰਦਾਗਾ। ਤੇ ਫਿਰ ਕਰੀਏ ਗੱਲਬਾਤ ਸ਼ੁਰੂ?
ਹਾਂ, ਕਰੋ।
ਆਹ ਬਾਈ ਨੇ ਕਿਹਾ ਵੀ ਕਹਿੰਦੇ 2,25,000 ਦੀ ਬਲੈਰੋ ਦੇਵਾਂਗੇ।
ਹਾਂਜੀ।
ਐ ਦੱਸ ਵੀ ਮਾਡਲ ਕਿੰਨਾ, ਕੀ ਗੱਲਬਾਤ ਹੈ?
ਇਹ 11 ਰਜਿਸਟਰਡ ਆ ਬਾਈ ਗੱਡੀ।
11 ਰਜਿਸਟਰਡ ਆ।
ਹਾਂਜੀ, ਹਾਂਜੀ।
ਇਹਦੀ ਪਾਸਿੰਗ ਹੈਗੀ ਆ?
ਪਾਸਿੰਗ ਇਹਦੀ 26 ਦੇ 8ਵੇਂ ਮਹੀਨੇ ਤੱਕ ਪਈ ਆ।
ਲੈ ਮਿੱਤਰੋ, 26 ਦੇ 8ਵੇਂ ਮਹੀਨੇ ਤੱਕ ਬਾਈ ਗੱਡੀ ਦੀ ਪਾਸਿੰਗ ਪਈ ਆ। ਲਾਏ ਤੇ ਟਾਇਰ ਚੌੜੇ ਨੇਗੇ।
ਅੰਦਰੋਂ ਗੱਡੀ ਘੈਂਟ ਨਾ ਬਾਈ?
ਹਾਂਜੀ।
ਹਰਦੀਪ ਵੀਰੇ, ਗੱਡੀ ਦਾ ਇੰਜਨ ਗੇਅਰ?
ਇੰਜਨ ਗੇਅਰ ਦੀ ਫੁੱਲ ਗਾਰੰਟੀ। ਮੈਂ 250 ਕਿਲੋਮੀਟਰ ਚਲਾਈ ਆਪ ਗੱਡੀ।
ਲੱਗੀ ਵੱਜੀ ਦੀ ਜ਼ਿੰਮੇਵਾਰੀ ਹੈਗੀ ਇਹਦੀ? ਠੀਕ ਹੈ।
ਫੁੱਲ ਵਧੀਆ ਚੱਲ।
ਐਂ ਦੱਸ ਵੀ 2,25,000 ਦੀ ਮਿਲ ਜੂ ਨਾ ਇਹ?
2,25,000।
ਅੱਛਾ, ਜੇ ਕਿਸੇ ਨੇ ਅੱਗੇ ਪਾਸਿੰਗ ਕਰਾਉਣੀ ਹੋਈ ਫਿਰ?
ਕਰਵਾ ਦੂੰਗਾ।
ਹੋ ਜੂਗੀ?
ਹਾਂ, ਉਹ ਬੀਮਾ ਹੀ ਮਹਿੰਗਾ ਹੁੰਦਾ, ਬੀਮਾ ਮੈਂ ਕਰਵਾਤਾ 10,000 ਦਾ ਵੀ।
ਠੀਕ ਆ।
ਹਾਂ।
ਲੈ ਮਿੱਤਰੋ, ਬੀਮਾ ਮਹਿੰਗਾ ਹੁੰਦਾ, ਬਾਈ ਕਹਿੰਦਾ ਬੀਮਾ ਦਾ ਕਰਵਾਤਾਗਾ। 8ਵੇਂ ਮਹੀਨੇ ਤੱਕ ਪਾਸਿੰਗ ਆ, 2,25,000 ਦੀ ਗੱਡੀ ਮਿਲ ਜੂ।
ਹਾਂਜੀ।
ਬਾਈ, ਇਹ ਤਾਂ ਲੋਨ ਨਹੀਂ ਹੋਣਾ। ਲੈ ਮਿੱਤਰੋ, ਅੱਗੇ ਆ ਗਈ ਇਟਿਓਸ ਗੱਡੀ ਦੇਵਾਂਗੇ, 15 ਮਾਡਲ ਆ ਬਾਈ ਇਹ?
15 ਮਾਡਲ।
ਕਿਵੇਂ ਆ ਬਾਈ ਇੰਜਨ ਗੇਅਰ ਦੀ ਇਹ?
ਇੰਜਨ ਗੇਅਰ ਦੀ ਤਾਂ ਫੁੱਲ ਗਾਰੰਟੀ ਆ।
ਠੀਕ ਹੈ।
ਹਾਂ।
ਲੈ ਬਾਈ, ਖਾਸੀਅਤ ਇਹ ਗੱਡੀ ਦੀ ਇਹ ਆ ਗਈ ਬਾਈ, ਫਰੰਟ ਸ਼ੀਸ਼ਾ ਵੀ ਨਾਲ ਦਾ ਪਿਆ, ਗੱਡੀ ਦੇ ਸਾਰੇ ਸ਼ੀਸ਼ੇ ਨਾਲ ਦੇ ਨੇ ਬਾਈ। ਆਹ ਤਾਂ ਹੀ ਨਹੀਂ ਚੇਂਜ ਕਰਾਇਆ ਵੀ ਓਰੀਜਨਲ ਆ?
ਇਹ ਆਪਾਂ ਤਾਂ ਹੀ ਨਹੀਂ ਚੇਂਜ ਕਰਾਇਆ।
ਲੈ ਮਿੱਤਰੋ, ਨਾਲ ਦਾ ਸ਼ੀਸ਼ਾ ਗਾ, ਤਾਂ ਹੀ ਚੇਂਜ ਕਰਾਇਆ। ਲਾਏ ਹੈਗੇ ਨੇ ਬਾਈ, ਟਾਇਰ ਵਧੀਆ ਨੇ, ਅੰਦਰੋਂ ਗੱਡੀ ਵਧੀਆ ਬਾਈ?
ਅੰਦਰੋਂ ਤਾਂ ਘੈਂਟ ਆ ਪੂਰੀ।
ਲੈ ਮਿੱਤਰੋ, ਅੰਦਰੋਂ ਵਧੀਆ ਗੱਡੀ, ਸਕਰੀਨ ਵੀ ਲੱਗੀ ਹੋਈ ਆ ਨਾ ਬਾਈ?
ਹਾਂਜੀ।
ਇੰਜਨ ਗੇਅਰ ਦੀ ਪੂਰੀ ਤਸੱਲੀ ਆ। 15 model, diesel?
Diesel.
Diesel. Passing ਮਿਲਾ 30 ਤੱਕ ਪਈ ਆ ਦੀ ਹਲੇ?
ਇਹਦੀ ਪਾਸਿੰਗ ਹਾਂ ਪਈ ਆ, 30 ਤੱਕ ਪਈ ਆ।
30 ਤੱਕ ਪਈ ਆ ਦੀ।
ਹਾਂ।
ਠੀਕ ਹੈ। ਐ ਦੱਸ ਵੀ ਇਹਤੇ ਲੋਨ ਹੋ ਜਾਊਗਾ?
ਇਹਦੇ ਲੋਨ ਅਸੀਂ 3 ਲੱਖ ਵਾਂਗੂ ਕਰਵਾ ਦਾਂਗੇ।
3 ਲੱਖ ਦਾ ਲੋਨ ਹੋ ਜਾਊਗਾ।
ਹਾਂ।
ਕਿੰਨੇ ਦੀ ਗੱਡੀ ਮਿਲੂ ਫਿਰ?
ਉਹਦਾ 3.5 ਲੱਖ ਰੇਟ ਆ ਇਹਦਾ।
ਅੱਛਾ।
ਵੀ ਮੌਕੇ ਤੇ 3.25, 30 ਤੱਕ ਛੱਡ ਦਾਂਗੇ ਯਾਰ।
3 25, 30 ਤੱਕ ਛੱਡ ਦੋਗੇ?
ਹਾਂ, ਛੱਡ ਦਾਂਗੇ।
ਤਾਂ ਮਿੱਤਰੋ, 30,000 ਰੁਪਏ ਲਿਆਓ ਬਾਈ, ਆਹ ਗੱਡੀ ਲੈ ਜਾਓ, ਬਾਕੀ ਹੋ ਜੂ ਲੋਨ 3 ਲੱਖ ਦਾ ਨਾ।
ਹਾਂਜੀ।
ਜੇ ਤੁਹਾਡਾ ਸਿਬਲ ਸਕੋਰ ਵਧੀਆ ਤਾਂ ਲੋਨ ਹੋਊ ਬਾਈ ਨਾ?
ਹਾਂ, ਮਾੜਾ ਮੋਟਾ ਟੱਚਿੰਗ ਟੂਚਿੰਗ ਇਹ ਕਰਵਾ ਦਾਂਗੇ।
ਕਰਵਾ ਦੋਗੇ?
ਹਾਂ।
ਠੀਕ ਹੈ। ਲੈ ਮਿੱਤਰੋ, ਇਹ ਸਭ ਕੁਝ ਹੋ ਕੇ ਮਿਲ ਜੂ। ਅੱਗੇ ਆ ਗਈ ਵੀਰੇ ਡਿਜ਼ਾਇਰ ਆ ਗਈ।
15।
ਗੱਡੀ ਦਾ ਲਾਏ ਟਾਇਰ ਚੈੱਕ ਕਰੋ ਬਾਈ, ਬਹੁਤ ਚੋਟੀ ਦੇ ਨੇਗੇ। 15 ਮਾਡਲ ਬਾਈ?
ਹਾਂਜੀ।
ਕਿਵੇਂ ਆ ਇੰਜਨ ਗੇਅਰ ਦੀ ਇਹ?
ਇੰਜਨ ਗੇਅਰ ਦੀ ਤਾਂ ਬਾਈ ਫੁੱਲ ਗਾਰੰਟੀ ਹੈ, ਜਿਹੜੀ ਮਰਜ਼ੀ ਕਰ ਲੈ।
ਲੈ ਮਿੱਤਰੋ, ਡੀਜ਼ਲ ਵੇਰੀਐਂਟ ਦੀ ਕਾਰ ਆ ਗੱਡੀ ਦੀ, ਇਹਦੀ ਵੀ ਵੀਰੇ ਪਾਸਿੰਗ 30 ਤੱਕ ਆ ਨਾ?
ਹਾਂਜੀ।
ਠੀਕ ਹੈ। ਲੱਗੀ ਵੱਜੀ ਜ਼ਿੰਮੇਵਾਰੀ?
ਲੱਗੀ ਵੱਜੀ ਦੀ ਜ਼ਿੰਮੇਵਾਰੀ।
ਕਾਗਜ਼ ਪੱਤਰ ਹੈਗੇ ਨੇ ਗੱਡੀ ਦੇ?
ਹਾਂ।
ਇਹ ਫਿਰ ਕਿੰਨੇ ਕੁ ਦੀ ਮਿਲੂਗੀ?
3,65,000 ਦੀ।
3,65,000 ਦੀ?
ਹਾਂਜੀ।
ਲੈ ਮਿੱਤਰੋ, 3,65,000 ਦੀ ਗੱਡੀ ਮਿਲੂ ਬਾਈ। ਤੇ ਬਾਈ ਕਹਿ ਰਿਹਾ ਸੀ ਵੀ ਕਹਿੰਦਾ ਪਾਰਟੀ ਦੀ ਗੱਡੀ ਆ ਇਹ?
ਹਾਂਜੀ ਹਾਂਜੀ।
ਠੀਕ ਹੈ। ਲੈ ਮਿੱਤਰੋ, ਪਾਰਟੀ ਦੀ ਗੱਡੀ ਆ ਇਹ, 15 ਮਾਡਲ, 30 ਤੱਕ ਪਾਸ, 3,65,000 ਦੀ, ਲੋਨ ਹੋ ਜਾਊਗਾ। ਤਕਰੀਬਨ 3 ਲੱਖ ਦਾ ਲੋਨ ਹੋ ਜਾਊ ਨਾ?
ਹਾਂ, 3 ਲੱਖ ਨਹੀਂ, ਵੱਧ ਹੀ ਹੋ ਜਾਣਾ ਲੋਨ, 3.5 ਲੱਖ ਦਾ ਵੀ ਹੋ ਸਕਦਾ।
3.5 ਲੱਖ ਦਾ ਹੋ ਸਕਦਾ।
ਹਾਂ।
ਲੈ ਮਿੱਤਰੋ, ਜੇ ਤੁਹਾਡਾ ਸਿਬਲ ਸਕੋਰ ਵਧੀਆ ਹੋਊ, 3.5 ਲੱਖ ਤੱਕ ਦੱਸ ਵੀਰੇ ਲੋਨ ਹੋ ਸਕਦਾ।
ਇਹ ਨਹੀਂ ਪਤਾ ਫੁੱਲ ਹੀ ਕਰਾ ਦਈਏ।
ਠੀਕ ਆ। ਲੈ ਮਿੱਤਰੋ, ਹੋਰ ਫੁੱਲ ਹੋ ਜਾਊਗਾ। ਅੱਗੇ ਆ ਗਈ ਵੀਰੇ ਡਿਜ਼ਾਇਰ ਇੱਕ ਹੋਰ ਆ ਗਈ। ਨੰਬਰ ਚੈੱਕ ਕਰੋ ਬਈ ਪਹਿਲਾਂ ਗੱਡੀ ਦਾ, 6700 ਨੰਬਰ ਆ। ਡੀਜ਼ਲ ਦੀ ਗੱਡੀ ਆ ਵੀ?
ਇਹ ਡੀਜ਼ਲ।
ਲੈ ਮਿੱਤਰੋ, ਡੀਜ਼ਲ ਦੀ ਗੱਡੀ ਆ, ਟਾਇਰ ਨਵੇਂ ਨੇ ਨਾ ਬਾਈ?
ਹਾਂ, ਟਾਇਰ ਨਵੇਂ।
ਲੈ ਮਿੱਤਰੋ, ਟਾਇਰ ਨਵੇਂ ਨੇ। ਕੀ ਗੱਲਬਾਤ ਆ ਬਾਈ ਇਹਦੀ?
ਇਹਦਾ ਰੇਟ ਸਿਰਫ ਹੈਗਾ ਵੀਰੇ 3,35,000 ਰੁਪਏ।
3,35,000। ਮਾਡਲ ਕਿੰਨਾ ਸੀ?
ਮਾਡਲ 15।
15 ਮਾਡਲ। ਨਹੀਂ ਮਹਿੰਗੀ ਕੋਈ ਤਾਂ 3 65 ਦੀ।
ਵੀਰੇ, ਉਹ ਕਿਸੇ ਕਸਟਮਰ ਦੀ ਕਾਰ ਆਪਣੇ ਕੋਲ ਵੇਚਣ ਵਾਸਤੇ ਆਈ।
ਅੱਛਾ, ਲੈ ਮਿੱਤਰੋ, ਆਹ ਬਾਈ ਦੀ ਖੁਦ ਦੀ ਕਾਰ ਆ ਗਈ, ਇਹ 3,35,000 ਦੀ।
ਹਾਂਜੀ।
ਇਹ 15 ਮਾਡਲ ਹੈ ਨਾ?
ਹਾਂਜੀ, ਇਹ ਵੀ ਦੋਨੇ।
ਦੋਨੇ ਡੀਜ਼ਲ ਨੇ ਨਾ? ਉਹ 3,65,000 ਦੇ ਬਾਈ ਕਸਟਮਰ ਦੀ ਕਾਰ ਆ। ਇਹ ਤਾਂ 6700 ਨੰਬਰ ਆ, ਨਵੇਂ ਟਾਇਰ ਨੇ।
ਲੋਨ ਵੀ ਕਰਾ ਦਾਂਗੇ ਤੇ।
ਕਿੰਨਾ ਹੋ ਜੂ ਲੋਨ?
ਲੋਨ ਇਹਦੇ ਹੋ ਜੂ 3 ਲੱਖ ਵਾਂਗੂ ਹੋ ਜੂ ਲੋਨ।
3 ਲੱਖ ਦਾ ਲੋਨ ਹੋ ਜੂ, 35,000 ਰੁਪਏ ਲੈ ਕੇ ਆ ਗੱਡੀ ਲੈ ਜਾਓ। ਐ ਦੱਸ ਵੀ ਬੰਦਾ ਅੱਖਾਂ ਬੰਦ ਕਰਕੇ ਆ ਜਾਊ ਉੱਥੋਂ?
ਮੈਂ ਗੱਲ ਦੱਸਦਾ ਵੀਰੇ, ਬਾਹਲੀਆਂ ਗੱਲਾਂ 'ਚ ਕੋਈ ਫਾਇਦਾ ਨਹੀਂ, ਅੱਜ ਕੱਲ ਸਭ ਨੂੰ ਹੀ ਪਤਾ ਨਾ। ਇੰਜਨ ਗੇਅਰ ਦੀ ਤਾਂ ਯਾਰ ਫੁੱਲ ਗਾਰੰਟੀ ਆਪਣੀ ਯਾਰ, ਕਾਗਜ਼ਾਂ ਦੀ ਨਾਲ।
ਔਨ ਰਿਕਾਰਡ ਚੱਲ ਰਹੀ ਹੈ ਗੱਲ?
ਮੈਂ ਕਿਹਾ ਕੋਈ ਚੱਕਰ ਹੀ ਨਹੀਂ ਵੀਰੇ, ਰਿਕਾਰਡ ਕਰੋ ਤੁਸੀਂ।
ਠੀਕ ਹੈ।
ਕਾਗਜ਼ਾਂ ਦੀ ਨਾਲ ਜ਼ਿੰਮੇਵਾਰੀ ਆ, ਨਾਂ ਕਰਾਉਣ ਤੱਕ ਦੀ ਮੇਰੀ ਜ਼ਿੰਮੇਵਾਰੀ ਆ ਕਾਰ ਦੀ।
ਠੀਕ ਹੈ।
ਹਾਂ, ਅਸੀਂ ਪਹਿਲੀ ਗੱਲ ਤਾਂ ਅਸੀਂ ਨਾਂ ਕਰਾਏ ਤੋਂ ਬਿਨਾਂ ਕਾਰ ਦਿੰਦੇ ਨਹੀਂ ਹੈਗੇ।
ਠੀਕ ਹੈ।
ਨਾਂ ਕਰਾ ਕੇ ਦਿੰਦੇ ਆ ਹਰੇਕ ਕਾਰ।
ਠੀਕ ਹੈ। ਲੰਬਾਈ ਬਾਈ ਦਾ ਖੁੱਲੀ ਗਾਰੰਟੀ ਆ, ਫੁੱਲ ਗਾਰੰਟੀ ਜਿਹਨੂੰ ਕਹਿੰਦੇ ਨੇ ਨਾ। ਅੱਖਾਂ ਬੰਦ ਕਰਕੇ ਆਓ। ਜੇ ਕੋਈ ਮਕੈਨਿਕ ਲਿਆਉਣਾ, ਲਿਆ ਸਕਦਾ ਨਾਲ ਬੰਦਾ?
ਮਕੈਨਿਕ ਨਾਲ ਲਿਆਓ, ਮੈਂ ਤਾਂ ਕਹਿਣਾ ਬਾਈ।
ਠੀਕ ਹੈ।
ਹਾਂ, ਜੇ
ਬਾਕੀ ਵੀਰੇ ਗਾਰੰਟੀਆਂ ਫੁੱਲ ਨੇ ਗੱਡੀ ਦੀਆਂ। ਅੱਗੇ ਇੱਧਰ ਆ ਗਈ ਵੀਰੇ, ਹੋਂਡਾ ਸਿਟੀ ਆ ਗਈ ਨਾ।
ਇਹ ਹੋਂਡਾ ਸਿਟੀ ਆ।
ਜਿਹੜੇ ਵੀਰ ਨੇ ਬਾਈ ਹੋਂਡਾ ਸਿਟੀ ਗੱਡੀ ਚਲਾ ਲਈ ਨਾ ਬਾਈ, ਮੈਂ ਕਿਹਾ ਦੂਜੀ ਗੱਡੀ ਨੂੰ ਹੱਥ ਨਹੀਂ ਪਾਉਂਦਾ ਬਾਈ ਉਹ।
ਉਹ ਨਹੀਂ ਕੋਈ ਹੋਰ ਚਲਾਉਂਦਾ। ਇਹ ਸਕੌਡਾ ਵਾਲਾ ਕੰਮ।
ਹੋਂਡਾ ਸਿਟੀ ਪੈਟਰੋਲ ਹੈ ਨਾ?
ਪੈਟਰੋਲ ਤੇ।
ਪੈਟਰੋਲ। ਮਾਡਲ ਬਾਈ?
ਮਾਡਲ ਇਹ 8 ਆ ਬਾਈ।
8 ਮਾਡਲ ਆ ਗਈ।
ਹਾਂਜੀ।
ਲੈ ਮਿੱਤਰੋ, ਪਾਸਿੰਗ ਇਹਦੀ?
ਇਹਦੀ 28 ਤੱਕ ਪਾਸ।
28 ਤੱਕ ਪਾਸਿੰਗ ਆ। ਅੰਦਰੋਂ ਗੱਡੀ ਚੈੱਕ ਕਰੋ ਬਾਈ, ਸਕਰੀਨ ਲੱਗੀ ਹੋਈ ਆ?
ਹਾਂ, ਸਕਰੀਨ ਨਹੀਂ ਇਹਦੇ ਲੱਗੀ ਮੇਰਾ ਖਿਆਲ।
ਲੱਗੀ ਹੋਈ ਆ ਮੈਨੂੰ ਲੱਗਦਾ। ਲੱਗੀ ਹੋਈ ਆ।
ਲੱਗੀ ਵੀ ਆ, ਲੱਗੀ ਵੀ ਆ, ਹਾਂ।
ਲੈ ਮਿੱਤਰੋ, ਸਕਰੀਨ ਲੱਗੀ ਹੋਈ ਹੈਗੀ, ਘੈਂਟ ਗੱਡੀ ਆ। ਗੱਡੀ ਦੇ ਹੋਰ ਬਾਈ ਖਾਸੀਅਤ ਪਤਾ ਕੀ ਹੈਗੀ? ਇੱਕ ਤਾਂ ਬੰਬ ਗੱਡੀ ਆ ਪੂਰੀ।
ਹਾਂਜੀ।
ਗੱਡੀ ਦੇ ਸ਼ੀਸ਼ੇ ਸਾਰੇ ਨਾਲ ਦੇ ਨੇ ਨਾ?
ਸਾਰੇ ਇਸ ਨਾਲ।
ਠੀਕ ਹੈ, 7/8 ਬਾਈ 8 ਦੇ ਹਿਸਾਬ ਨਾਲ ਪਾਸਿੰਗ ਹੈਗੀ।
ਹਾਂਜੀ।
ਠੀਕ ਹੈ, 8 ਚੋਂ ਬਾਈ ਨਿਕਲੀ ਹੋਈ ਆ।
ਹਾਂਜੀ।
ਗੱਡੀ ਦੇ ਟਾਇਰ ਵਧੀਆ ਨੇ, ਸਾਈਡਾਂ ਤੋਂ ਵਧੀਆ। ਇਹ ਕਿੰਨੇ ਦੀ ਮਿਲੂ ਸੱਚ?
1,30,000 ਦੀ ਦੇ ਦਾਂਗੇ।
1,30,000 ਦੀ। ਮੌਕੇ ਤੇ ਮਾਣ ਤਾਨ?
ਕੋਈ ਨਹੀਂ, ਜਿਹੜਾ ਵੀ ਆਊ ਯਾਰ, ਮਗਰ ਨਾ ਹਰੇਕ ਬੰਦਾ ਭਾਲਦੇ।
ਠੀਕ ਆ, ਮਿੱਤਰੋ ਮਾਣ ਤਾਨ ਵਧੀਆ ਹੋ ਜੂ ਬਾਈ।
ਮੈਂ ਜ਼ਰੂਰ ਕਰਕੇ ਦਾਂਗੇ।
1,30,000 ਦੀ ਗੱਡੀ ਆ, ਬਾਕੀ ਮੌਕੇ ਤੇ ਗੱਲਬਾਤ ਕਰ ਲਈ ਵੀਰੇ। ਅੱਗੇ ਹੁਣ ਤੁਹਾਨੂੰ ਦਿਖਾਉਣੇ ਆਗੇ Honda i-VTEC ਨਾ ਵੀਰੇ, ਮਾਰਕੀਟ ਦੇ ਵਿੱਚ ਆ ਬਹੁਤ ਜ਼ਿਆਦਾ ਵਿਕ ਰਹੇ ਨੇ।
ਹਾਂਜੀ। ਬਾਹਲੀ ਘੈਂਟ ਗੱਡੀ ਆ ਬਾਈ।
ਠੀਕ ਹੈ, ਐਂ ਦੱਸ ਵੀ ਕਿਵੇਂ ਆ ਗੱਡੀ ਇਹ?
ਗੱਡੀ ਦਾ ਯਾਰ ਫੁੱਲ ਘੈਂਟ ਆ। ਇੰਜਣ ਦੀ, ਗੇਅਰ ਦੀ, ਕਾਗਜ਼ਾਂ ਦੀ ਉਹੀ ਜ਼ਿੰਮੇਵਾਰੀ ਆ।
ਮਾਡਲ ਬਾਈ?
ਮਾਡਲ 2009।
ਠੀਕ ਹੈ, ਲੈ ਬਾਈ ਇੱਕ ਵਾਰ ਅੰਦਰ ਵੀ ਦਿਖਾ ਦੇ। ਪਾਸਿੰਗ ਪੂਸਿੰਗ ਹੈਗੀ ਆ ਬਾਈ ਇਹਦੀ?
ਇਹਦੀ ਪਾਸਿੰਗ ਹੈਗੀ 29 ਤੱਕ।
ਲੈ ਮਿੱਤਰੋ, 29 ਤੱਕ ਪਾਸਿੰਗ ਆ, ਲਾਏ ਲੱਗੇ ਹੋਏ ਨੇ, ਟਾਇਰ ਵਧੀਆ ਨੇ, ਅੰਦਰੋਂ ਵਧੀਆ ਹੈਗੀ, ਸਕਰੀਨ ਲੱਗੀ ਹੋਈ ਹੈਗੀ।
ਹਾਂਜੀ।
ਪੈਟਰੋਲ ਵੇਰੀਐਂਟ ਆ, ਪੰਜਾਬ ਨੰਬਰ ਆ।
ਪੈਟਰੋਲ ਵੇਰੀਐਂਟ। ਪੰਜਾਬ।
ਰੇਟ
1,70,000।
1,70,000।
ਹਾਂਜੀ।
ਲੈ ਮਿੱਤਰੋ, 1,70,000 ਦੀ ਗੱਡੀ ਇਹ ਮਿਲ ਜੂ ਤੁਹਾਨੂੰ। ਜੇ ਕਿਸੇ ਵੀਰ ਨੇ ਲੈਣੀ ਹੈ ਇਹ ਗੱਡੀ ਤਾਂ ਬਾਈ ਭੰਗੂ ਮੋਟਰ ਗੈਰੇਜ ਤੇ ਆ ਜਾਓ। ਹੁਣ ਤੁਹਾਨੂੰ ਦਿਖਾਉਂਦੇ ਆਗੇ ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਹਾਂ, ਜੇ ਕਿਸੇ ਹੋਰ ਵੀ ਮੇਰੀ ਭੈਣ ਨੇ ਸਿੱਖਣੀ ਆ ਗੱਡੀ ਜਾਂ ਕਿਸੇ ਭਰਾ ਨੇ ਸਿੱਖਣੀ ਆ, ਆਹ ਗੱਡੀ ਬਹੁਤ ਵਧੀਆ, ਇਹਨੂੰ ਕੋਈ ਲੱਗੀ ਵੱਜੀ ਦਾ ਡਰ ਨਹੀਂ।
ਹਾਂ। ਹਾਂ।
ਠੀਕ ਹੈ, ਲੋਹਾ ਬਾਈ ਹੈ ਵੀ ਆ ਪੂਰਾ, ਪੂਰਾ ਲੋਹਾ ਹੈ ਵੀ, ਟਾਟਾ ਵਾਲਿਆਂ ਦੀ ਗੱਡੀ ਆ।
ਹਾਂ, ਇਹ ਵੀ ਲੋ, ਇਹ ਗੱਲ ਸਹੀ ਹੈ।
ਇੰਡੀਗੋ ECS ਨਾ ਇਹ।
ਹਾਂਜੀ।
ਇਹ ਕਿੰਨੇ ਦੀ ਦੇਵਾਂਗੇ ਗੱਡੀ ਆਪਾਂ?
ਯਾਰ ਦੇਣ ਲੈਣ ਬਾਈ ਕਈ ਗੱਲ ਮੁਕਾ ਵੀ 80,000 ਚ ਫੜਾ ਦਾਂਗੇ ਯਾਰ, ਕੋਈ ਚੱਕਰ।
ਮਾਡਲ 12।
12।
ਲੈ ਮਤਲਬ 12 ਮਾਡਲ ਆ, 80,000 ਦੀ ਬਾਈ ਕਹਿੰਦਾ, ਠੋਸ ਗੱਡੀ, ਲੱਗੀ ਵੱਜੀ ਜ਼ਿੰਮੇਵਾਰੀ, ਕਾਗਜ਼ ਪੱਤਰ ਹੈਗੇ ਨੇ।
ਹਾਂ। ਹਾਂ, ਲੱਗੀ ਵੱਜੀ ਦੀ ਫੁੱਲ ਗਾਰੰਟੀ। ਕਾਗਜ਼ ਪੱਤਰ ਫੁੱਲ ਆ ਗਿਆ ਸਾਰਾ ਕੁਝ ਹੈ।
ਲੈ ਮਿੱਤਰੋ, 12 ਮਾਡਲ
ਜੇ ਕੋਈ ਕਹੂ ਨਾ ਵੀ ਕਰਵਾ ਦਾਂਗੇ ਯਾਰ, ਹੋਰ ਬੋਲੋ।
ਨਾ ਵੀ ਹੋ ਜੂ।
ਹਾਂ।
12 ਮਾਡਲ, ਪਾਸਿੰਗ ਹਲੇ ਕੰਪਨੀ ਵਾਲੀ ਪਹਿਲਾਂ ਹੀ ਪਿਆ 27 ਤੱਕ, 80,000 ਦੀ ਗੱਡੀ, ਪੰਜਾਬ ਨੰਬਰ, ਕਿਤੋਂ ਨਹੀਂ ਮਿਲਣੀ ਬਾਈ, ਠੋਸ ਹੈਵੀ ਗੱਡੀ।
ਸਹੀ ਦੱਸ। ਹਾਂਜੀ, ਸਹੀ ਗੱਲ।
ਅੱਛਾ, ਸੀਸਾ ਉਸਾ ਬਾਈ ਉਧਰਲਾ।
ਆਹ ਲਿਆਂਦੇ ਪਏ ਆ, ਪਿਛਲੀ ਲਾਈਟ ਲਿਆਂਦੀ ਵੀ ਆਹ ਲਿਆਂਦਾ।
ਠੀਕ ਹੈ, ਲੈ ਮਿੱਤਰੋ ਆ ਵੀ ਪਈ ਜੂਗਾ। ਠੀਕ ਹੈ, ਗੱਡੀ ਘੈਂਟ ਆ, ਗੱਲਬਾਤ ਤੁਸੀਂ ਕਰ ਲਿਓ। ਆਉਣਾ ਤੁਸੀਂ ਹੈਗਾ ਭੰਗੂ ਮੋਟਰ ਗੈਰੇਜ ਤੇ ਬਰਨਾਲੇ। ਠੀਕ ਹੈ, ਬਰਨਾਲੇ ਇਸ ਟਾਈਮ ਆਪਾਂ ਖੜੇ ਆਂਗੇ।
ਹਾਂਜੀ
ਹੁਣ ਤੁਹਾਨੂੰ ਗੱਡੀ ਹੋਰ ਦਿਖਾਉਣਾ ਇੱਕ ਆਈ ਜਾਂਦੀ ਆ, ਆਉਣ ਦੇ ਬਾਈ, ਆਉਣ ਦੇ। ਆਹ ਗੱਡੀ ਬਾਈ ਵਰਨਾ, ਗੱਡੀ ਇੰਜਨ ਗੇਅਰ ਦੀ ਕਿਵੇਂ ਪਹਿਲਾਂ?
ਹਾਂਜੀ। ਇੰਜਣ ਗੇਅਰ ਤਾਂ ਬਾਈ ਫੁੱਲ ਗਾਰੰਟੀ ਆ ਬਾਈ, ਜਿਹੜੀ ਮਰਜ਼ੀ।
ਠੀਕ ਆ, ਐ ਦੱਸ ਵੀ ਮਾਡਲ ਕਿੰਨਾ, ਕਿੰਨੇ ਦੀ ਮਿਲੂ ਇਹ?
ਇਹ ਗੱਡੀ ਤਿਆਰ ਹੋਈ ਜਾਂਦੀ ਆ, ਐਂ ਲੈ ਲਈ ਚੱਕ ਲਈ ਇੱਥੋਂ।
ਅੱਛਾ,
ਤੇ ਇਹ ਮਾਡਲ ਹੈਗੀ ਆ 8।
8 ਪਾਸਿੰਗ।
ਹਾਂ, ਪਾਸਿੰਗ ਇਹਦੀ 28 ਤੱਕ ਆ।
ਲੈ ਮਿੱਤਰੋ, 28 ਤੱਕ ਪਾਸ ਆ, ਪੰਜਾਬ ਨੰਬਰ 1429 ਨੰਬਰ। ਗੱਡੀ ਬਈ ਯਾਰ ਸੋਹਣੀ ਆ ਯਾਰ।
ਹਾਂਜੀ।
ਲੱਗੀ ਵੱਜੀ ਨਹੀਂ ਹੈਗੀ ਗੱਡੀ ਕਿਤੋਂ।
ਲੱਗੀ ਵੱਜੀ ਨਹੀਂ ਹੈਗੀ ਕਿਤੋਂ।
ਬਾਈ ਸਾਫ ਪਈ ਆ ਗੱਡੀ ਬਾਈ, ਠੀਕ ਹੈ। 2008 ਮਾਡਲ, 28 ਤੱਕ ਪਾਸ।
ਹਾਂਜੀ।
ਲਾਏ ਟਾਇਰ ਸੋਹਣੇ ਨੇ।
ਹਾਂਜੀ।
ਹਰਦੀਪ ਵੀਰੇ, ਵਰਨਾ ਹੈ ਨਾ?
ਹਾਂਜੀ। ਵਰਨਾ।
Petrol, diesel?
ਇਹ ਡੀਜ਼ਲ।
ਡੀਜ਼ਲ।
ਹਾਂ।
ਫਿਰ ਰੇਟ?
ਆਹ ਹੈਂਡਲ ਹੁੰਡਲ ਜਿਹਾ ਲਿਆਂਦਾ ਪਿਆ ਹਲੇ, ਕੰਮ ਚੱਲੀ ਜਾਂਦਾ।
ਮਤਲਬ ਕੰਮ ਚੱਲ ਰਿਹਾ ਇਹਦਾ।
ਹਾਂ, ਇਹਦਾ ਕੰਮ ਚੱਲ ਰਿਹਾ।
8 ਮਾਡਲ, 28 ਤੱਕ ਪਾਸ, ਵਰਨਾ।
ਹਾਂਜੀ। ਹਾਂਜੀ।
ਪੰਜਾਬ ਨੰਬਰ ਦੀ ਕਿੰਨੇ ਦੀ ਫਿਰ ਇਹ?
1,30,000 ਰੁਪਏ ਚ ਦੇ ਦਾਂਗੇ।
1,30,000 ਦੀ। ਮਿੱਤਰੋ, 1,30,000 ਦੇ ਵਿੱਚ ਵਰਨਾ ਜੇ ਕਿਸੇ ਵੀਰ ਨੇ ਲੈਣੀ ਆ, ਆ ਚੱਕ ਲਿਓ। ਅੱਗੇ ਹੁਣ ਤੁਹਾਨੂੰ ਦਿਖਾਉਣੇ ਵੀਰੇ ਗੱਡੀਆਂ, ਆਜੋ। ਅੱਗੇ ਆ ਗਈ i20। ਬਾਈ ਜੀ, ਇਹ ਗੱਡੀ ਕਿੰਨੇ ਕੁ ਦੀ ਹੋਊਗੀ ਤੁਹਾਡੇ ਹਿਸਾਬ ਨਾਲ?
ਇਹ ਹੈਗੀ ਆ ਵੀਰੇ 1,10,000 ਰੁਪਏ ਦੀ।
ਸਿਰਫ?
ਹਾਂ, ਸਿਰਫ ਬਾਈ।
ਡੀਜ਼ਲ, ਪੈਟਰੋਲ?
ਪੈਟਰੋਲ ਵੀਰੇ।
ਪੈਟਰੋਲ। ਲੈ ਮਿੱਤਰੋ, 1 ਲੱਖ ਤੇ 10,000 ਰੁਪਏ ਦੀ ਵੀਰੇ i20 ਦੇ ਦਾਂਗੇ ਤੁਹਾਨੂੰ।
ਹਾਂ, 10,000 ਰੁਪਿਆ।
ਵੀਰੇ, ਆਪਾਂ ਖੜੇ ਕਿੱਥੇ ਇਸ ਟਾਈਮ, ਇਹ ਦੱਸੋ ਮਾੜਾ ਜਿਹਾ।
ਆਪਾਂ ਭੰਗੂ ਮੋਟਰ ਗੈਰਜ ਬਰਨਾਲੇ।
ਠੀਕ ਹੈ।
ਤੇ ਚਾਬੀ ਨਾਲ ਖੋਲ ਲੈ, ਸੈਂਟਰ ਲੌਕ ਆ ਇਹ।
ਆ ਚਾਬੀ ਦੇ ਵੀ ਖੋਲ ਦੀ ਇੱਕ ਵਾਰੀ। ਆ ਦਈ ਬਾਈ। ਪੰਗੂ ਮੋਟਰ ਗੈਰੇਜ ਖੜੇ ਆ ਵੀਰੇ ਬਰਨਾਲੇ ਇਸ ਟਾਈਮ ਆਪਾਂ।
ਹਾਂਜੀ ਹਾਂਜੀ ਹਾਂਜੀ।
ਆ ਸੈਂਟਰ ਲੌਕ ਆ ਇਹ। ਲੈ ਮਿੱਤਰੋ, ਸੈਂਟਰ ਲੌਕ ਗੱਡੀ ਆ।
ਵਿੱਚੋਂ ਸੀਟ ਕਵਰ ਨਵੇਂ ਪਵਾਤੇ ਮੈਂ, ਸਕਰੀਨ ਲਵਾਤੀ।
ਸਕਰੀਨ ਲਵਾਤੀ। ਲੈ ਮਿੱਤਰੋ, ਸਕਰੀਨ ਲਵਾਤੀ ਵੱਡੀ।
ਹਾਂਜੀ।
ਘੈਂਟ ਕਾਰ ਆ ਬਾਈ। ਅਪੋਲੋ ਦੇ ਬਾਈ ਟਾਇਰ ਨੇ, ਸੋਹਣੀ ਗੱਡੀ ਆ, ਪੈਟਰੋਲ ਵੇਰੀਐਂਟ ਦੀ ਗੱਡੀ ਆ। ਮਾਡਲ ਹੱਚ?
ਮਾਡਲ ਹੈਗਾ ਇਹ ਬਾਈ 9 ਮਾਡਲ ਆ।
ਠੀਕ ਹੈ।
ਐਨਓਸੀ ਇਹਦੀ ਆਈ ਵਾ ਪੰਜਾਬ।
ਐਨਓ ਸਹੀ ਹੈ, ਮਤਲਬ ਨੀਚੇ ਨੰਬਰ ਲਵਾਉਣਾ ਉਹ ਲੱਗ ਜੂ।
ਹਾਂ, ਲੱਗ ਜੂ, ਲੱਗ ਜੂ। ਹਾਂ, 1,10,000।
1,10,000 ਦੀ। ਲੈ ਮਿੱਤਰੋ, 1,10,000 ਦੀ ਬਾਈ ਗੱਡੀ ਮਿਲ ਜੂ i20। ਠੀਕ ਹੈ। ਜੇ ਕਿਸੇ ਵੀਰ ਨੇ ਲੈਣੀ ਹੈ ਗੱਡੀ ਆ ਤੇ ਬਾਈ ਭੰਗੂ ਮੋਟਰ ਗੈਰੇਜ ਦੇ ਮਾੜਾ ਸ਼ੋਅ ਕਰਾ ਦੇ। ਬਰਨਾਲੇ ਦੇ ਖੜੇ ਆ ਇਸ ਟਾਈਮ ਆਪਾਂ, ਠੀਕ ਹੈ। ਫਰਵਾਹੀ ਵਾਲੀ ਚੁੰਗੀ ਨੇੜੇ ਆ, ਧਨੌਲੇ ਵਾਲਾ ਰੋਡ ਆ, ਹਨਾ ਵੀਰੇ?
ਹਾਂਜੀ ਹਾਂਜੀ।
ਅੱਗੇ ਇੱਕ ਹੋਰ ਆ ਗਈ ਬਾਈ i20, ਇਹ ਹੈਗੀ ਚਿੱਟੇ ਰੰਗ 'ਚ। ਜੇ ਕਿਸੇ ਨੇ ਸਿਲਵਰ ਨਹੀਂ ਲੈਣੀ, ਚਿੱਟੀ ਦੇ ਮਾਰ ਖੜਦਾ, ਆਇਓ ਫਿਰ। ਡਿਟੇਲ ਬਾਈ।
ਇਹ 2011 ਮਾਡਲ ਆ, ਐਨਓਸੀ ਇਹਦੀ ਵੀ ਹੈਗੀ ਆ।
ਠੀਕ ਹੈ। ਓਕੇ,
ਹਾਂ, ਹਲੇ ਇਹਦੀ ਪਾਸਿੰਗ ਵੀ ਪਈ ਆ ਮਾੜੀ ਮੋਟੀ।
ਠੀਕ ਹੈ।
ਤੇ ਇਹ ਆਪਾਂ ਦੇ ਦਾਂਗੇ 1,20,000 ਰੁਪਏ ਚ ਹੀ ਦੇ ਦਾਂਗੇ।
1,20,000 ਦੀ।
ਹਾਂਜੀ ਹਾਂਜੀ।
ਇਹਦੇ ਕਾਗਜ਼ ਪੱਤਰ ਪੂਰੇ ਨੇ,
ਸਾਰੇ ਕਾਗਜ਼ ਪੱਤਰ ਪੂਰੇ, ਐਨਓਸੀ ਇਹਦੀ ਵੀ ਆਈ ਵੀ ਆ।
ਇੰਜਨ ਗੇਅਰ ਦੀ ਤਸੱਲੀ।
ਇੰਜਨ ਗੇਅਰ ਦੀ ਫੁੱਲ ਗਾਰੰਟੀ।
ਲੈ ਮਿੱਤਰੋ, ਆਹ ਬਾਈ ਹੈਗਾ ਨਾ ਖੁਦ ਮਕੈਨਿਕ, ਮਤਲਬ ਬਾਈ ਤਸੱਲੀ ਤੁਹਾਨੂੰ ਪੂਰੀ ਮਿਲੂਗੀ। ਗੱਡੀ ਬਾਅਦ ਚ ਆਉਂਦੀ ਆ ਕਾਊਂਟਰ ਤੇ, ਪਹਿਲਾਂ ਪੱਟ ਦਿੰਦਾ ਬਾਈ ਗੱਡੀ ਨੂੰ ਪੂਰੀ ਹਨਾ।
ਹਾਂਜੀ ਹਾਂਜੀ ਹਾਂਜੀ
ਜੇ ਕੋਈ ਕਮੀ ਪੇਸ਼ੀ ਹੁੰਦੀ ਆ, ਸਾਰੀ ਬਾਈ A to Z ਨਿਕਲ ਜਾਂਦੀ ਹੈਗੀ। 2011 ਮਾਡਲ ਹੈਗੀ।
ਹਾਂਜੀ।
ਤੇ ਬਾਈ ਜੀ, ਪਾਸਿੰਗ ਵੀ ਥੋੜੀ ਬਹੁਤ ਪਈ ਆ ਨਾ?
ਹਾਂ, ਥੋੜੀ ਬਹੁਤ ਪਈ ਹੈ, ਅੱਗੇ ਹੋ ਜਾਣੀ ਆ, ਹੋ ਜਾਣੀ ਅੱਗੇ।
ਠੀਕ ਹੈ। ਐਨਓਸੀ ਹਾਜ਼ਰਾ, ਅੱਗੇ ਵੀ ਹੋ ਜਾਣੀ ਆ ਪਾਸਿੰਗ।
ਹਾਂ
ਅੱਗੇ ਤੁਹਾਨੂੰ ਦਿਖਾਉਣੇ ਆ ਹੁਣ ਵੀਰੇ ਲੀਵਾ।
ਹਾਂਜੀ, ਲੀਵਾ।
ਪੰਜਾਬ ਨੰਬਰ ਦੀ ਬਾਈ ਲੀਵਾ, ਲਾਏ ਲੱਗੇ ਹੋਏ ਨੇ। ਡਿਟੇਲ ਬਾਈ ਜੀ ਦੀ।
ਇਹ 2013 ਮਾਡਲ ਆ ਬਾਈ। ਗੱਡੀ ਇੰਜਨ ਗੇਅਰ ਦੀ ਫੁੱਲ ਓਕੇ ਆ।
ਠੀਕ ਹੈ।
ਤੇ ਇਹ ਆਪਾਂ ਦੇ ਦਾਂਗੇ 2,60,000 ਰੁਪਏ ਚ।
ਲੈ ਮਿੱਤਰੋ, 2,60,000 ਦੀ ਲੀਵਾ, ਸਕਰੀਨ ਅੰਦਰ ਲੱਗੀ ਹੋਈ ਆ, ਘੈਂਟ ਕਾਰ ਆ ਬਾਈ। ਲਾਏ ਚੈੱਕ ਕਰਾ ਦੇ ਪਿੱਛੋਂ ਬਾਈ, ਗੱਡੀ ਸੋਹਣੀ ਹੈਗੀ। ਡੀਜ਼ਲ ਆ ਨਾ?
ਡੀਜ਼ਲ, ਡੀਜ਼ਲ ਫੁੱਲ ਘੈਂਟ ਕਾਰ ਆ।
ਡੀਜ਼ਲ ਆ। 2000
13 2,60,000 ਤੇ 2 ਲੱਖ ਮੰਗੂ ਤੇ ਲੋਨ ਵੀ ਮੇਰੇ ਖਿਆਲ ਹੋ ਜਾਊਗਾ।
2013 ਮਾਡਲ ਆ, 2,60,000 ਦੀ। ਮਿੱਤਰੋ, 60,000 ਰੁਪਏ ਲਿਆਓ ਬਾਈ, ਆ ਗੱਡੀ ਲੈ ਜਾਓ, 2 ਲੱਖ ਦਾ ਹੋ ਜੂ ਲੋਨ। ਭੰਗੂ ਮੋਟਰ ਗੈਰੇਜ ਤੇ ਖੜੇ ਆ ਬਰਨਾਲੇ।
ਅੱਗੇ ਹੁਣ ਤੁਹਾਨੂੰ ਦਿਖਾਉਣੇ ਆਗੇ ਬੁਲਬੁਲ ਦੇ ਬੱਚੇ, ਬਹੁਤ ਘੈਂਟ ਕਾਰਾਂ ਨੇ ਬਾਈ।
ਹਾਂਜੀ ਹਾਂ, ਠੀਕ ਹੈ ਜੀ।
ਇੱਧਰ ਆਇਆ, ਚੰਗੇ ਤਰੀਕੇ ਨਾਲ ਦਿਖਾ ਦੂ ਬਾਈ ਫਿਰ ਗੱਡੀ। ਆਲਟੋ ਦਿਖਾਉਣੇ ਆ ਬਾਈ। ਅੱਛਾ ਦੱਸ ਵੀ ਆਪਣੇ ਕੋਲ ਪਾਸਿੰਗ ਵਾਲੀਆਂ ਨੇ ਆਲਟੋ?
ਸਾਰੀਆਂ ਗੱਡੀਆਂ ਪਾਸਿੰਗ ਵਾਲੀਆਂ ਨੇ, ਗੱਲ ਮੁਕਾਓ।
ਠੀਕ ਹੈ।
ਹਾਂ, ਬਸ ਕੱਲੀ ਉਹ ਨਹੀਂ, 9 ਮਾਡਲ i20 ਨਹੀਂ ਹੈਗੀ।
ਇੰਜਨ ਗੇਅਰ ਦੇ ਘੈਂਟ ਨੇ। ਠੀਕ ਹੈ,
ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ ਯਾਰ ਆਪਣੀ, ਕਿਹੜੀ ਕਾਰ ਮਰਜ਼ੀ ਲੈ ਜਾਓ, ਚਾਹੇ 35,000 ਵਾਲੀ ਮਰੂਤੀ ਲੈ ਜਾਓ।
ਠੀਕ ਹੈ ਬਾਈ। ਇਹ ਬਾਈ ਹੈਗਾ ਖੁਦ ਮਕੈਨਿਕ, ਗੱਡੀ ਬਾਅਦ ਚ ਆਉਂਦੀ ਆ, ਪਹਿਲਾਂ ਬਾਈ A to Z check ਕਰਦੇ ਨੇਗੇ। ਖੁਦ ਮਕੈਨਿਕ ਨੇ ਭੰਗੂ ਮੋਟਰ ਗੈਰੇਜ ਬਰਨਾਲੇ ਵਾਲੇ। ਅੱਖਾਂ ਬੰਦ ਕਰਕੇ ਆਇਓ ਬਾਈ, ਕਮੀ ਪੇਸ਼ੀ ਕੋਈ ਨਹੀਂ ਰਹਿਣ ਦਿੰਦੇ। ਆਲਟੋ ਨੋਟ ਕਰੋ PB05 ਤੇ ਕਮੈਂਟ ਕਰ ਦਿਓ ਨੰਬਰ ਕਿੱਥੇ ਦਾ, ਡਿਟੇਲ ਬਾਈ ਜੀ।
ਇਹ ਵੀਰੇ ਹੈਗੀ ਆ 2009 ਮਾਡਲ ਤੇ 30 ਤੱਕ ਇਹਦੀ ਪਾਸਿੰਗ ਆ।
ਠੀਕ ਹੈ ਬਾਈ, 30 ਤੱਕ ਪਾਸਿੰਗ ਹੈਗੀ ਆ।
ਹਾਂ,
ਲੈ ਮਿੱਤਰੋ, ਜਿਹੜਾ ਵੀਰ ਆਲਟੋ ਲੱਭ ਰਿਹਾ ਪਾਸਿੰਗ ਵਾਲੀ, ਆਹ ਚੈੱਕ ਕਰੋ ਬਾਈ, ਸੱਚੋਂ ਘੈਂਟ ਆ ਕਾਰ ਪੂਰੀ।
ਫੁੱਲ ਗਾਰੰਟੀ ਇੰਜਣ ਗੇਅਰ ਦੀ, ਫੁੱਲ ਫੁੱਲ
ਇੰਜਨ ਗੇਅਰ ਦੀ ਘੈਂਟ ਆ। ਲੈ ਮਿੱਤਰੋ, ਇੰਜਨ ਗੇਅਰ ਦੀ ਵੀ ਘੈਂਟ ਹੋਊ। ਆਲਟੋ 2009, 30 ਤੱਕ ਪਾਸ, ਪੰਜਾਬ ਨੰਬਰ, ਐਕਸੀਡੈਂਟ ਦੀ
ਐਕਸੀਡੈਂਟ ਦੀ, ਨਾਨ ਐਕਸੀਡੈਂਟ ਦੀ ਵੀ ਜ਼ਿੰਮੇਵਾਰੀ।
ਕਿੰਨੇ ਦੀ ਫਿਰ ਗੱਡੀ ਮਿਲੂ ਇਹ?
1,20,000 ਰੁਪਏ ਚ ਦੇ ਦਾਂਗੇ।
1,20,000 ਦੀ।
ਹਾਂਜੀ
ਲੈ ਮਿੱਤਰੋ, 1,20,000 ਦੀ ਬਾਈ ਗੱਡੀ ਇਹ ਮਿਲ ਜੂਗੀ। ਅੱਗੇ ਹੁਣ ਤੁਹਾਨੂੰ ਦਿਖਾਉਣੇ ਆਗੇ PB 31 ਮਾਨਸੇ ਦਾ ਨੰਬਰ ਵਾਲੀ ਗੱਡੀ ਨਾ ਵੀਰੇ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ, ਮਾਨਸਾ ਦਾ। ਇਹ 2011 ਮਾਡਲ ਆ ਵੀਰੇ।
ਠੀਕ ਹੈ,
ਗੱਡੀ ਇੰਜਣ ਗੇਅਰ ਦੀ ਫੁੱਲ ਗਾਰੰਟੀ, ਹਾਂ, ਕਾਗਜ਼ਾਂ ਦੀ ਫੁੱਲ ਗਾਰੰਟੀ ਤੇ ਟਾਇਰ ਵਧੀਆ ਪਏ ਨੇ।
ਘੈਂਟ ਹੈਗੀ। ਟਾਇਰ ਵਧੀਆ ਨੇ ਨਾ, ਅੰਦਰੋਂ ਵਧੀਆ ਘਰ।
ਇਹ ਗੱਡੀ ਹੁਣੀ ਆਈ ਵਾਲੇ ਆਪਣੇ ਕੋਲ, ਘੰਟਾ ਕੁ ਹੋ ਗਿਆ।
ਅੱਛਾ, ਹੁਣੀ ਆਈ ਆ। ਲੈ ਮਿੱਤਰੋ, ਹੁਣੀ ਆਈ ਹੈਗੀ, ਚੈੱਕ ਕਰ ਲਈ ਇਹ ਘੈਂਟ ਆ ਗੱਡੀ।
ਹਾਂਜੀ ਹਾਂਜੀ, ਚੈੱਕ ਕਰ ਲਈ ਮੈਂ, ਵਧੀਆ ਗੱਡੀ ਆ। ਬਾਕੀ ਕਮੀ ਪੇਸ਼ੀ ਹੋਈ ਉਦੋਂ ਕੱਲ ਨੂੰ ਅਸੀਂ ਕੱਢ ਦੇਣੀ ਆ ਇਹਦੀ।
ਠੀਕ ਹੈ।
ਠੀਕ ਆ।
ਲੈ ਮਿੱਤਰੋ, 11 ਮਾਡਲ।
ਹਾਂਜੀ, ਇਹਦੀ ਪਾਸਿੰਗ ਆਪਾਂ ਕਰਵਾ ਦਾਂਗੇ ਯਾਰ, ਇਹ ਮਹੀਨੇ ਕੁ ਦੀ ਰਹੇਗੀ ਪਾਸਿੰਗ ਇਹਦੀ।
ਅੱਛਾ, ਹੋਰ ਹੋ ਜੂ।
ਇਹ ਆਪਾਂ 31 ਤੱਕ ਕਰਵਾ ਕੇ ਦੇ ਦਾਂਗੇ ਅਗਲੇ ਨੂੰ, ਗੱਲ ਮੁਕਾ।
PB 31 ਤੇ 31 ਤੱਕ ਪਾਸਿੰਗ ਤੁਹਾਨੂੰ ਕਰਾ ਕੇ ਮਿਲ ਜੂਗੀ।
ਹਾਂ ਹਾਂ, ਬੀਮਾ ਨਾਲ ਦੇ ਕਰਾ ਦਾਂਗੇ।
11 ਮਾਡਲ ਆ, ਬੀਮਾ ਫ੍ਰੀ।
ਹਾਂ, ਇਹ ਦੇ ਦਾਂਗੇ 1,30,000 ਛੱਡ ਦਾਂਗੇ ਯਾਰ ਬਾਈ।
ਕਿੰਨੇ ਦੀ? 1,30,000 ਦੀ।
ਹਾਂ, ਪੱਕੀ ਗੱਲ ਆ।
ਪੱਕੀ ਗੱਲ ਆ, ਲੋਨ ਤਾਂ ਨਹੀਂ ਹੋਣਾ?
ਨਹੀਂ ਲੋਨ ਇਹਦੇ ਨੂੰ।
1,30,000 ਦੇ ਵਿੱਚ ਬਈ ਆਲਟੋ 2011 ਮਾਡਲ 31 ਤੱਕ ਪਾਸਿੰਗ ਹੋ ਕੇ ਮਿਲ ਜੂ। ਤਾਂ ਮਿੱਤਰੋ, ਅੱਗੇ ਆ ਗਈ ਓਮਨੀ ਵੈਨ। ਬਈ ਲੱਭੇ ਨਹੀਂ ਲੱਭਦੀਆਂ ਨਾ ਇਹ ਗੱਡੀਆਂ।
ਹਾਂਜੀ, ਇਹ ਤਾਂ ਹੁਣ ਲੁੱਤ ਹੋ ਗਈ।
ਹਾਂ ਬਈ, ਜਿਹੜੇ ਵੀਰਾਂ ਨੇ ਨਾ ਕੋਈ ਕੰਮ ਕਰਨਾਗਾ ਸਮਾਨ ਢੋਆ ਢੋਆ ਵਾਲਾ, ਮੇਨ ਗੱਲ ਬਈ ਐਂਬੂਲੈਂਸਾਂ ਤੇ ਬਹੁਤ ਲੋੜ ਆ ਇਹ ਚੀਜ਼ਾਂ ਦੀ।
ਹਾਂ ਹਾਂਜੀ ਹਾਂਜੀ,
ਠੀਕ ਹੈ, ਬਹੁਤ ਤੁਹਾਨੂੰ ਵੀ ਪਤਾ ਬਈ ਮਾਰਕੀਟ ਦੇ ਵਿੱਚ ਇਹ ਮਿਲ ਨਹੀਂ ਰਹੀਆਂ ਹੈਗੀਆਂ। ਇਹ ਬਈ ਕਿਵੇਂ ਆ, ਇਹ ਕਿੰਨੇ ਕੁ ਦੀ ਮਿਲ ਜੂ?
ਇਹ ਬਾਈ ਦੇ ਦਾਂਗੇ ਆਪਾਂ 60,000 ਰੁਪਏ ਦੇ ਦਾਂਗੇ ਯਾਰ।
60,000 ਦੀ।
ਹਾਂ
ਠੀਕ ਹੈ, ਲੈ ਮਿੱਤਰੋ, 60,000 ਦੀ ਮਿਲ ਜੂਗੀ। ਦੀਪ, ਇੰਜਨ ਗੇਅਰ ਦੀ ਕਿਵੇਂ ਆ ਇਹ?
ਹਾਂਜੀ, ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ, ਪੂਰੀ ਉੜਦੀ ਆ।
ਉੱਠਦੀ ਆ। ਲੈ ਮਿੱਤਰੋ, ਨੰਬਰ ਚੈੱਕ ਕਰੋ PB08 8055, boss ਨੰਬਰ, ਬੌਸ ਦੇ ਨੰਬਰ ਹਨਾ, ਰੇ ਵੀ ਆ ਕਰ ਆਏ ਕਰਦੀ ਆ ਇਹ।
boss number ਦੀ। ਹਾਂ, ਬੌਸ ਨੰਬਰ ਦੀ। ਹਾਂ ਹਾਂ,
ਠੀਕ ਹੈ, ਗੱਲਬਾਤ ਕਰ ਲੈ 60,000 ਦੀ ਜੇ ਕਿਸੇ ਵੀਰ ਨੇ ਐਂਬੂਲੈਂਸ ਤੇ ਲਾਉਣੀ ਆ, ਕੰਮਕਾਰ ਵਾਲੀ ਗੱਡੀ ਆ ਬਾਈ।
ਕੰਮਕਾਰ ਵਾਲੀ ਗੱਡੀ ਆ।
ਉਹ ਗੱਡੀ ਖੜੀ ਹੈਗੀ। ਅੱਗੇ ਆਹ ਕੀ ਆ ਬਾਈ? ਓਏ ਡੋਜ 0006 ਨੰਬਰ ਕਿੰਨੇ ਦਾ ਲੱਗ ਗਿਆ ਹਰਦੀਪ?
ਇਹ ਡੌਜ। ਹਾਂ, ਨੰਬਰ ਇਹ 2.5 ਲੱਖ ਦਾ ਨੰਬਰ ਲੱਗਾ।
ਆਹਾ ਬਾਈ, 2.5 ਲੱਖ ਦਾ?
ਹਾਂ, ਹਾਂ।
ਪੱਕੀ ਗੱਲ ਆ ਮਿੱਤਰੋ, 2.5 ਲੱਖ ਦਾ ਨੰਬਰ ਹੀ ਆ, ਵੇਚਣੀ ਆ ਦਾ ਪਹਿਲਾਂ।
ਨਾ ਨਾ, ਵੇਚਣੀ ਇੱਕ ਦਿਨ ਦਾ ਇਹਦੇ।
ਅੱਛਾ, ਵੇਚਣੀ ਨਹੀਂਗੀ।
8 ਲੱਖ ਰੁਪਇਆ ਲੱਗ ਗਿਆ ਇਹਦੇ।
ਇਹ ਤੇ?
ਹਾਂ।
ਲੈ ਮਤਲਬ ਬਾਈ ਕਹਿੰਦਾ 8 ਲੱਖ ਰੁਪਏ ਲੱਗ ਗਿਆ, 2.5 ਲੱਖ ਦਾ ਨੰਬਰ ਆ।
ਕਮੈਂਟਾਂ 'ਚ ਤਾਂ ਪਰ ਲੋਕ ਕਹਿਣਗੇ ਇੰਨਾ ਤਾਂ ਇੰਨੇ ਦੀ ਕਿੱਥੋਂ ਆ, ਪਰ ਸੱਚੀ ਗੱਲ ਹੈ।
ਠੀਕ ਹੈ। ਠੀਕ ਹੈ। ਅੱਗੇ ਆ ਗਈ ਆਲਟੋ 800 ਵੀਰੇ ਇਹ।
ਹਾਂਜੀ। ਇਹ ਆਲਟੋ 800 ਬਾਈ।
ਬਾਈ ਟਾਇਰ ਵੀ ਘੈਂਟ ਨੇ ਗੱਡੀ ਦੇ।
ਹਾਂ।
ਗੱਡੀ ਘੈਂਟ ਆ ਨਾ ਬਾਈ ਕੰਡੀਸ਼ਨ ਦੀ?
ਗੱਡੀ ਵੀ ਸੋਹਣੀ ਆ।
ਠੀਕ ਹੈ। ਐ ਦੱਸੋ ਵੀ ਮਾਡਲ ਕਿੰਨਾ, ਕੀ ਗੱਲਬਾਤ ਆ?
ਇਹ 13 ਮਾਡਲ ਆ।
13 ਮਾਡਲ ਆ।
ਹਾਂ।
ਇੰਜਨ ਗੇਅਰ ਦੀ ਕਹੇ ਜੀ ਆ?
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ।
ਇੰਜਨ ਗੇਅਰ ਦੀ ਘੈਂਟ ਆ ਬਾਈ, ਅੰਦਰੋਂ ਵੀ ਸਕਰੀਨ ਚੈੱਕ ਕਰ ਲਓ ਆਪਣੇ, ਸੌਰੀ, ਸੀਟ ਕਵਰ ਆ।
ਸੀਟ ਕਵਰ ਨਵੇਂ ਆ।
ਸੀਟ ਕਵਰ ਨਵੇਂ ਨੇ, ਟਾਇਰ ਵਧੀਆ ਨੇ, ਇੰਜਨ ਗੇਅਰ ਦੀ ਘੈਂਟ ਹੋਊ ਨਾ ਬਾਈ?
ਇੰਜਨ ਗੇਅਰ ਦੀ ਤਾਂ ਘੈਂਟ ਆ।
ਹਰਦੀਪ ਵੀਰੇ, ਐਂ ਦੱਸ, 13 ਮਾਡਲ ਆ ਇਹ, ਗੱਡੀ ਕਿੰਨੇ ਦੀ ਮਿਲੂ ਇਹ?
1,80,000 ਰੁਪਏ ਦੇ ਦਾਂਗੇ।
1,80,000 ਦੀ?
ਹਾਂ।
13 ਮਾਡਲ ਬਾਈ?
ਹਾਂਜੀ, ਹਾਂਜੀ।
ਮਜ਼ਾਕ ਤਾਂ ਨਹੀਂ ਕਰੀ ਜਾਂਦੇ?
ਮਜ਼ਾਕ ਕਾਹਦਾ ਬਈ।
ਬਾਈ 1,80,000 ਦੀ ਬਾਈ 2013 ਮਾਡਲ ਆਲਟੋ 800 ਜੇ ਕਿਸੇ ਵੀਰ ਨੇ ਲੈਣੀ ਆ ਤਾਂ ਭੰਗੂ ਮੋਟਰ ਤੇ ਖੜੀ ਆ ਨਾ ਵੀਰੇ?
ਹਾਂਜੀ ਹਾਂ।
ਹਰਦੀਪ ਵੀਰੇ, ਆਪਣੀ ਲੋਕੇਸ਼ਨ ਕੀ ਹੈ ਇੱਥੇ?
ਆਪਣੀ ਲੋਕੇਸ਼ਨ ਦੇਖੋ, ਜਿਹੜਾ ਮੈਂ ਮੇਰੇ ਸੱਜੇ ਹੱਥ ਹੈਗਾ ਫਰਵਾਹੀ ਵਾਲੀ ਚੁੰਗੀ ਲਾ ਲਓ, ਟੀ ਪੁਆਇੰਟ ਲਾ ਲਓ।
ਠੀਕ ਹੈ, ਓਕੇ।
ਮੇਰੇ ਖੱਬੇ ਹੱਥ ਹੈਗਾ ਵੀਰੇ ਫੁਹਾਰਾ ਚੌਂਕ।
ਫੁਹਾਰਾ ਚੌਂਕ।
ਹਾਂ।
ਠੀਕ ਹੈ।
IT Chowk.
IT Chowk ਆ, ਸੌਰੀ।
ਸੌਰੀ ਬੱਲੇ।
ਠੀਕ ਹੈ, IT ਚੌਂਕ ਆ ਬਾਈ ਖੱਬੇ ਹੱਥ।
ਹਾਂ।
ਫਰਵਾਹੀ ਵਾਲੀ ਚੁੰਗੀ ਦੇ ਕੋਲ ਖੜੇ ਆ ਆਪਾਂ, ਭੰਗੂ ਮੋਟਰ ਗੈਰੇਜ ਤੇ ਇੱਕ ਵਾਰੀ ਦਿਖਾ ਦੇ।
ਹਾਂ। ਉਧਰ ਮਾੜੀ ਨਿਗਾਹ ਮਰਵਾ ਦੇ ਲੋਕੇਸ਼ਨ ਦਾ ਪਤਾ ਲੱਗ।
ਤੇ ਗੱਡੀਆਂ ਵਾਧੂ ਨੇ ਬਾਈ, ਜੇ ਕਿਸੇ ਵੀਰ ਨੇ ਆਉਣਾ ਤਾਂ ਬਾਈ ਫੋਨ ਕਰਕੇ ਆਉਣਾ ਨਾ ਇੱਕ ਵਾਰੀ।
ਹਾਂ, ਫੋਨ ਕਰਕੇ ਜ਼ਰੂਰ ਤੁਰਿਓ ਜਰਾ।
ਕਿਉਂਕਿ ਬਾਈ ਵੀਡੀਓ ਪਾਈ ਨਹੀਂ ਤੇ ਗੱਡੀਆਂ ਵਿਕੀਆਂ ਨੇ ਨਾ ਬਾਈ।
ਹੁਣ ਕੱਲ ਬੰਦਾ ਤਰਨਤਾਰਨ ਤੋਂ ਤੁਰਿਆ ਸੀ, ਜਿਹੜੀ ਉਹ i20 ਦੀ ਵੀਡੀਓ ਪਾਈ ਸੀ ਆਪਾਂ, ਉਹ i20 ਆਉਂਦਿਆਂ ਨੂੰ ਸੇਲ ਹੋ ਗਈ, ਮੁੜ ਕੇ ਉਹ ਕਹਿੰਦਾ ਤੁਸੀਂ ਸਾਨੂੰ ਦੱਸਿਆ ਨਹੀਂ ਬਾਈ।
ਹਾਂਜੀ, ਬਾਈ ਇੱਕ ਵਾਰ ਫੋਨ ਕਰਕੇ ਆਇਆ ਕਰੋ ਤੇ ਸੰਪਰਕ ਕਰ ਲਿਓ, ਮੋਬਾਈਲ ਨੰਬਰ ਸਕਰੀਨ ਤੇ ਬਾਈ।
ਹਾਂ।
ਸਤਿ ਸ਼੍ਰੀ ਅਕਾਲ।